ਜੇ ਕੋ ਕਰੇ ਚਿਤ ਲਾਰੇ ਮਨ ਜਿੰਦਿਆ ਹਾਲ ਪਾਵਣਾ ਹਮੈ ਫਿਚ ਹੋ ਜਾਏ ਦੀਵ ਦਿਆ ਸਤਗੁਰੂ ਆਪ ਜੀ ਦੇ ਦਰ ਘਰ ਦੀਆਂ ਮਹਾਨ ਸਿਵਾਵਾ ਨੇ ਸੇਵੀ ਜੀ ਮਹਾਨੋ ਸਾਬਕਾ ਜਥੇਦਾਰ ਫਖਤ ਸ੍ਰੀ ਕੇਸਗੜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਪ੍ਰੋਫੈਸਰ ਕਰਤਾ ਸਿੰਘ ਜੀ ਅੱਲਾ ਯਾਰਖਾ ਜੋਗੀ ਸੱਚੇ ਪਾਤਸ਼ਾਹ ਜੀਓ ਜਿੰਨਾ ਬਲ ਨੂੰ ਸਿੱਖ ਪੰਥ ਪ੍ਰਤੀ ਨਿਭਾਈਆਂ ਹੋਈਆਂ ਸੇਵਾਵਾਂ ਦਾ ਸਤਕਾਰ ਕਰਦਿਆ ਹੋਇਆ ਸਿੱਖ ਪੰਥ ਦੀ ਨਮਾਇਤਾ ਜੱਥੇ ਮੰਦੀ ਸ਼ਰੋਗਣੀ ਗੁਰਦੁਆਰਾ ਪਰਵੰਧਕਤ ਵਿਅਕਤੀ ਸ੍ਰੀ ਦਰਬਾਰ ਸਾਹਿਬ ਜੀ ਬੇਅੰਤ ਸੰਗਤਾਂ ਦੇ ਸਹਿਯੋਗ ਦੇ ਨਾਲ ਜਿੱਥੇ ਸੱਬੇ ਥਾ ਲਈ ਤੁਦ ਜਿਹਿਆ ਬਦਹ ਹੋ ਉਪਰਿਤ ਪੇਦਾ ਤਾ ਤੂ ਸੋਹਿਆ ਤਨ ਤਨ ਸ੍ਰੀ ਗੁਰੂ ਸੱਚਖੰਡ ਸ੍ਰੀ ਹਰਿਵੰਦਰ ਸਾਹਿਬ ਜੀ ਦੀਆਂ ਪਰ ਕਰਮਾਂ ਵਿਖੇ ਸਥਿਤ ਕੇਂਦਰੀ ਸਿੱਖ ਅਜੈਮ ਘਰ ਵਿਖੇ ਕਿਨਾਂ ਦੀਆਂ ਤਸਵੀਰਾਂ ਚ ਸ਼ੋਭਤ ਕੀਤੀਆਂ ਜਾ ਰਹੀਆਂ ਹਨ ਸਤਿਗੁਰੂ ਅਲਸਾ ਵਾਹਿਗੁਰੂ ਜੀ ਕੀ ਖਾਟੇ ਸਤਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਜੇ ਤਲਾਏ ਅੱਜ ਧੰਗੁਰੂ ਰਾਮਦਾਸ ਜੀ ਮਹਾਰਾਜੀ ਦੇ ਪਾਵਨ ਸਥਾਨ ਸਚਕੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਪ੍ਰਕਰਮਾ ਵਿੱਚ ਸਥਿਤ ਕੇਂਦਰੀ ਸਿੱਖ ਪੰਜਾਬ ਘਰ ਵਿੱਚ ਉਹਨਾਂ ਚਾਰ ਮਹਾਨ ਸ਼ਖਸੀਅਤਾਂ ਦੀਆਂ ਤਸਵੀਰਾਂ ਸਭਾਏ ਮਨ ਕੀਤੀਆਂ ਗਈਆਂ ਨੇ ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਵਿੱਚ ਵੱਖ-ਵੱਖ ਸਮਿਆ ਤੇ ਸਿੱਖ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜ ਕੀਤੇ ਨੇ ਜਿਨ੍ਹਾਂ ਵਿੱਚ ਸਤਕਾਰਯੋਗ ਸੰਤ ਬਾਬਾ ਹਜਾਰਾ ਸਿੰਘ ਜੀ ਕਾਰ ਸੇਵਾ ਗੁਰੂ ਤੇ ਬਾਗਵਾਲੇ ਮਹਾਪੁਰਸ਼ ਉਹਨਾਂ ਦੀ ਤਸਵੀਰ ਲਾਈ ਗਈ ਹੈ ਪ੍ਰੋਫੈਸਰ ਕਰਤਾਰ ਸਿੰਘ ਜੀ ਜਿਨ੍ਹਾਂ ਨੂੰ ਪਾਤ ਸਰਕਾਰ ਵੱਲੋਂ ਪਦਮ ਸ਼੍ਰੀ ਅਵਾਰਡ ਮਿਲਿਆ ਹੋਰ ਵੀ ਸਨਮਾਨ ਪ੍ਰਾਪਤ ਉਹਨਾਂ ਨੇ ਤੇ ਗੁਰਮਤ ਸੰਗੀਤ ਦੀ ਵਿੱਦਿਆ ਦੇ ਵਿੱਚ ਉਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੈ ਬੜੇ ਮਹਾਨ ਫੀਲਦ ਨੇ ਫਾਇਦਾ ਕੀਤੇ ਨੇ ਉਹਨਾਂ ਦੀ ਤਸਵੀਰ ਲਾਈ ਗਈ ਹੈ ਪਾ ਸਿੰਘ ਸਾਹਿਬ ਗਿਆਨੀ ਹਰਚਰਨ ਸਿੰਘ ਜੀ ਮਹਾਲੋਂ ਜੋ ਤਕਰੀਬਨ 7 ਸਾਲ ਕਫੀ ਦੇ ਕੇਸਕੜ ਸਾਹਿਬ ਜੀ ਦੇਖੇ ਜੈਸੇ ਦਾਰ ਵਜੂਸੀ ਵਨ ਰਵਾ ਕੇ ਵਿਖੜੇ ਸਮੇਂ ਉਹਨਾਂ ਨੇ ਪੰਥ ਦੀ ਅਗਵਾਈ ਕੀਤੀ ਹੈ ਉਹਨਾਂ ਦੇ ਸੇਵਾ ਨੂੰ ਬਖਰਾਖਿਆ ਹੈ ਉਹਨਾਂ ਤਸਵੀਰ ਲਾਈ ਗਈ ਹੈ ਹਕੀਮ ਅੱਲਾ ਯਾਰ ਖਾਂ ਜੋਗੀ ਜੋ ਇੱਕ ਮੁਸਲਮਾਨ ਕਵੀ ਹੋਏ ਨੇ ਉਸ ਮਹਾਪੁਰਖ ਨੇ ਸਤਗੁਰਾਂ ਦੇ ਅਨੰਦਪੁਰ ਸਾਹਿਬ ਛੱਡ ਤੋਂ ਲੈ ਕੇ ਗੁਰੂ ਕੇ ਲਾਲਾਂ ਦੇ ਨੀਹਾਂ ਵਿੱਚ ਚਿਣੇ ਜਾਣ ਤੱਕ ਦਾ ਜੋ ਦੋ ਕਿੱਸੇ ਸ਼ਹੀਦਾਂ ਨੇ ਵਫਾ ਅਤੇ ਗਾਂਝੇ ਸ਼ਹੀਦਾਂ ਜੋ ਕਵਤਾਵਾਂ ਦੇ ਰੂਪ ਵਿੱਚ ਉਹਨਾਂ ਨੇ ਕਵਤਾਵਾਂ ਲਿਖ ਕੇ ਸਿੱਖ ਪੰਥ ਦੀ ਖਾਲਸਾ ਪੰਥ ਦੀ ਬਹੁਤ ਵੱਡੀ ਸੇਵਾ ਕਰਕੇ ਉਸ ਮਹਾਨ ਇਤਿਹਾਸ ਨੂੰ ਸੰਭਾਲਣ ਦਾ ਯਤਨ ਕੀਤਾ ਹੈ ਉਹਨਾਂ ਦੀ ਤਸਵੀਰ ਹਕੀਮ ਅੱਲਾ ਯਾਰ ਖੰਜੋਗੀ ਦੀ ਤਸਵੀਰ ਵੀ ਅੱਜ ਕੇਂਦਰੀ ਸਿੱਖ ਅਜਾਬ ਘਰ ਵਿੱਚ ਲਾਈ ਗਈ ਹੈ ਜੋ ਵੀ ਪੰਥ ਵਾਸਤੇ ਵੱਡੇ ਕਾਰਜ ਕਰਦਾ ਹੈ ਪੰਥ ਵਾਸਤੇ ਵੱਡੀ ਸੇਵਾ ਕਰਦਾ ਹੈ ਹਮੇਸ਼ਾ ਪੰਥ ਵੱਲ ਉਹਨਾਂ ਨੂੰ ਸਤਿਕਾਰ ਦਿੱਤਾ ਜਾਂਦਾ ਹੈ ਔਰ ਇਹਨਾਂ ਚਾਰ ਸ਼ਖਸੀਤਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਸਤਿਕਾਰ ਦੇ ਕੇ ਉਹਨਾਂ ਦੇ ਤਸਵੀਰਾਂ ਕਿੰਨੇ ਸਿੱਖ ਅਜਾਇਬ ਘਰ ਵਿੱਚ ਅੱਜ ਸ਼ਸ਼ੋਭਿਤ ਕਰਨ ਦਾ ਜਿਹੜਾ ਉਪਰਾਲਾ ਹੈ ਉਹ ਕੀਤਾ ਹੈ ਤਸਵੀਰਾਂ ਸ਼ਸ਼ੋਭਿਤ ਕਰ ਦਿੱਤੀਆਂ ਗਈਆਂ ਨੇ ਸਮੁੱਚੇ ਪਰਿਵਾਰਾਂ ਨੂੰ ਦਾਸ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਭਾਈ ਸਾਹਿਬਾ 470 ਦੇ ਤਸਵੀਰਾਂ ਲੱਗੀਆਂ ਨੇ ਸਾਚਕਣ ਸ੍ਰੀ ਹਰਮੰਦਰ ਸਾਹਿਬ ਦੇ ਦਰਬਾਰ ਸਾਹਿਬ ਦੇ ਨਾਲ ਸੰਬੰਧਿਤ ਕੇਂਦਰੀ ਸਿੱਖ ਅਜਾਇਬ ਘਰ ਵਿਖੇ ਕਾਰ ਸੇਵਾ ਵਾਲੇ ਮਹਾਂਪੁਰਖ ਕਰ ਸਾਰੀਆਂ ਸੰਗਤਾਂ ਨੂੰ ਸ੍ਰੀ ਮਾਨਸੰਦ ਬਾਬਾ ਹਜ਼ਾਰਾ ਸਿੰਘ ਜੀ ਕਾਰ ਸੇਵਾ ਵਾਲੇ ਗੁਰੂ ਕੇ ਬਾਗ ਵਾਲੇ ਮਹਾਂਪੁਰਖਾਂ ਦੀ ਤਸਵੀਰ ਜਿਹੜੀ ਆ ਉਹ ਸ਼ਰੋਮਣੀ ਗੁਰਦਵਾਰਾ ਕਮੇਟੀ ਨੇ ਲਾਉਣਾ ਕੀਤੀ ਆ ਮੈਂ ਸਾਰੇ ਘਰਸੇ ਵਾਲੇ ਮਹਾਂਪੁਰਖਾਂ ਵਾਲਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਚੇਤੇ ਤੌਰ ਤੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸਮੁੱਚੇ ਸਿੰਘ ਸਭਾ ਨਾਲ ਦਾ ਵੀ ਧੰਵਾਦ ਹੀ ਵਾਜਰੂ ਦੀ ਕਾ ਖਾਲਸਾ ਵਾਜਰੂ ਦੀ ਕੀ